ਤਲਵੰਡੀ ਸਾਬੋ ਚ ਲੱਗਣ ਜਾ ਰਹੀ ਹੈ ਇਸ ਸਾਲ ਦੀ ਸਭ ਤੋਂ ਵੱਡੀ ਰੱਖੜੀ ਸੇਲ। ਸਾਰੇ ਕੱਪੜੇ ਮਿਲਣਗੇ ਅੱਧੇ ਅੱਧੇ ਰੇਟਾਂ ਤੇ।
ਉਹ ਭਾਜੀ, ਇਹ ਮਹਾ ਸੇਲ ਹੈ, ਰੱਖੜੀ ਦੀ ਸਪੈਸ਼ਲ ਸੇਲ ਲੱਗ ਗਈ, ਜਿੱਥੇ ਤੁਹਾਨੂੰ ਏਸੀ, ਫਰਿੱਜ, ਟੀਵੀ, ਤੁਹਾਨੂੰ ਸਾਰਾ ਕੁਝ ਫ੍ਰੀ ਚ ਮਿਲਣਾ। ਇਸ ਤੋਂ ਇਲਾਵਾ ਕੱਪੜੇ ਦੀ ਖਰੀਦ ਤੇ ਹਰ ਇੱਕ ਬੰਦੇ ਨੂੰ ਇਹ ਗਿਫਟ ਦਵਾਂਗੇ। ਇਸ ਤੋਂ ਇਲਾਵਾ ਹਜ਼ਾਰ ਵਾਲਾ ਸੂਟ ਤੁਹਾਨੂੰ ਪੰਜ ਸੌ ਦਵਾਂਗੇ, ਪੰਜ ਸੌ ਵਾਲਾ ਢਾਈ ਸੌ ਦਵਾਂਗੇ, ਢਾਈ ਸੌ ਵਾਲਾ ਤੁਹਾਨੂੰ ਦਵਾਂਗੇ ਇੱਕ ਸੌ ਪੱਚੀ ਚ। ਇਹ ਸਕੀਮ ਸਿਰਫ ਰੱਖੜੀ ਤੱਕ ਹੈ ਜੀ। ਭਾਜੀ, ਪੱਚੀ ਹਜ਼ਾਰ ਪੀਸ ਵੇਚਦਾ ਇਸ ਤੋਲੀਏ ਦਾ। ਵੱਡੀਆਂ ਵੱਡੀਆਂ ਫੈਕਟਰੀਆਂ ਲੁਟਾ ਲੁਟਾ ਫੇਲ ਕਰਤੀਆਂ ਆਪਾਂ।
ਕਿੰਨੇ ਦਾ ਤੋਲੀਆ?
ਪੈਂਹਠ ਰੁਪਈਆਂ ਦਾ ਭਾਜੀ।
ਆ ਕਿੰਨੇ ਦਾ?
ਭਾਜੀ, ਇੱਕ ਸੌ ਪੱਚੀ ਰੁਪਈਆਂ ਦਾ।
ਆਵਲਾ?
ਉਹ ਭਾਜੀ, ਵੈਸੇ ਤਾਂ ਸੌ ਰੁਪਏ ਦਾ ਵੇਚਦਾ, ਆਪਾਂ ਇੱਕ ਨਾਲ ਇੱਕ ਫ੍ਰੀ ਕਰਤਾ। ਆ ਚੈੱਕ ਕਰੋ ਜੀ ਵੈਰਾਈਟੀ। ਆ ਗੱਲਾਂ ਕਰਦੇ ਚਾਰ ਚਾਰ ਸੌ, ਕੋਈ ਕਹਿੰਦਾ ਪੰਜ ਸੌ, ਆ ਢਾਈ ਢਾਈ ਸੌ ਜੋ ਚੱਕ ਲਓ ਜੀ। ਭਾਜੀ, ਰੱਖੜੀ ਦੇ ਲੋਕੀ ਪੈਂਟਾਂ ਸ਼ਰਟਾਂ ਦਾ ਰੇਟ ਵਧਾ ਦਿੰਦੇ ਆ। ਪੰਜ ਸੌ ਵੀਹ ਰੁਪਏ ਵਾਲੀ ਪੈਂਟ ਸ਼ਰਟ ਤੁਹਾਨੂੰ ਦੇਣੀ ਇੱਕ ਸੌ ਅਠਾਹਠ ਰੁਪਏ ਦੀ। ਜਿਹੜੇ ਕਰਦੇ ਨਾ ਗੱਲਾਂ ਵੱਡੀਆਂ ਵੱਡੀਆਂ, ਆ ਕੇਸਰੀ ਵਾਲਿਆਂ ਤੋਂ ਸਸਤਾ ਸਾਨੂੰ ਕੋਈ ਦੇ ਨਹੀਂ ਸਕਦਾ। ਆ ਚੱਕੋ ਜੀ, ਪੰਦਰਾਂ ਸੌ ਰੁਪਏ ਦਾ ਬਾਜ਼ਾਰ 'ਚ ਵਿਕਦਾ ਹੋਇਆ, ਆ ਤੁਹਾਨੂੰ ਦੇ ਦੇਣਾ ਆਪਾਂ ਪੰਜ ਸੌ ਸੱਤਰ ਰੁਪਏ ਦਾ। ਇਹ ਤੋਂ ਇਲਾਵਾ ਰੱਖੜੀ ਤੱਕ ਤੁਹਾਨੂੰ ਡਿਸਕਾਊਂਟ ਵੀ ਐਕਸਟਰਾ ਦੇ ਦੇਣਾ। ਭਾਜੀ, ਆ ਕੈਟਲੌਗ ਵਾਲੀਆਂ ਚਾਦਰਾਂ ਦੇਖ ਲਓ, ਤੁਹਾਨੂੰ ਇੱਕ ਚਾਦਰ ਲੈਣ ਤੇ ਤਿੰਨ ਚਾਦਰਾਂ ਫ੍ਰੀ ਦੇ ਦੇਣੀਆਂ। ਕਹਿੰਦਾ ਆਏ ਨਹੀਂ ਪੱਚੀ ਪੱਚੀ ਸਟੋਰ ਚੱਲਦੇ। ਇਹ ਜਦੋਂ ਮਿਲਾਂ ਦੇ ਵਿੱਚੋਂ ਵੱਡੇ ਵੱਡੇ ਫਾਇਦੇ ਕਰਕੇ ਲਿਆਈਦਾ ਨਾ, ਜਿਹੜਾ ਸੂਟ ਪਹਿਲਾਂ ਹੀ ਪੰਦਰਾਂ ਸੌ ਦਾ ਹੁੰਦਾ, ਉਹ ਵੀ ਤੁਹਾਨੂੰ ਐਂ ਲਾ ਲਓ ਚਾਰ ਚਾਰ ਸੌ ਰੁਪਏ ਦੇ ਦੇਈਦਾ, ਜੋ ਵੀ ਦੁਪੱਟੇ ਕੱਟ ਵਰਕ ਦੇ ਨਾਲ ਜੀ। ਤੁਹਾਨੂੰ ਕਿਤੇ ਨਹੀਂ ਮਿਲਣਾ ਡੇਢ ਡੇਢ ਸੌ ਰੁਪਏ ਦਾ ਕੁੜਤਾ ਪਜਾਮਾ।
ਗਰਮੀ ਲੱਗ ਰਹੀ ਲੱਗਦਾ ਤੁਹਾਨੂੰ।
ਉਹ ਭਾਜੀ, ਗਰਮੀ ਲੱਗੀ, ਰੱਖੜੀ ਦੀ ਗਰਮੀ ਚੜੀ ਆ। ਇਹ ਇਹ ਪਟਾਕੇ ਪਾਉਣੇ ਆ ਕਿੱਥੇ ਜੀ? Kesari cloth private limited, Talwandi Sabo. ਹਲੇ ਮੇਰੀ ਗੱਲ ਖਤਮ ਨਹੀਂ ਹੋਈ। ਇਸ ਤੋਂ ਇਲਾਵਾ ਤੁਹਾਨੂੰ ਸਤਾਰਾਂ ਪਰਸੈਂਟ ਤੱਕ ਦਾ ਡਿਸਕਾਊਂਟ ਵੀ ਦੇ ਦਾਂਗੇ। ਇਹ ਸਕੀਮ ਸਿਰਫ ਰੱਖੜੀ ਤੱਕ ਹੈ। ਵੀਡੀਓ ਸ਼ੇਅਰ ਕਰਨ ਵਾਲੇ ਨੂੰ ਆਹ ਗਿਫਟ ਮੈਂ ਦੇਣਾ ਹੀ ਦੇਣਾ, ਕੋਈ ਮਰਜ਼ੀ ਹੋ ਜੇ।
ਉਹ ਸਮਾਨ ਨਾ ਲਵੇ, ਇੱਥੇ ਨਾ ਆਵੇ, ਇੱਕ ਬੰਦੇ ਨੂੰ
ਕੁਛ ਵੀ ਨਾ ਲਵੇ, ਜਮਾ ਹੀ ਨਾ ਆਵੇ, ਭਾਜੀ ਉਹਦੇ ਘਰੇ ਮੈਂ ਛੱਡ ਕੇ ਆਉਂਗਾ ਆਪ ਜਾ ਕੇ।
ਲੱਕੀ ਡਰਾਅ ਕੱਢਿਆ ਜਾਏਗਾ, ਚੈਨਲ ਦੇ ਫੋਲਡਰ ਨੂੰ ਮਿਲਦਾ ਹੈਗਾ ਇੱਕ ਬੰਦੇ ਨੂੰ ਜਿਹੜਾ ਵੀਡੀਓ ਸ਼ੇਅਰ ਕਰ ਰਿਹਾ। ਵੈਸੇ ਹੀ ਸ਼ੇਅਰ ਕਰ ਦਿਓ ਯਾਰ, ਇਹ ਬਹੁਤ ਵੱਡੀ ਸਕੀਮ ਹੈ, ਬਹੁਤ ਵੱਡਾ ਬ੍ਰਾਂਡ ਹੈ ਇਹਨਾਂ ਦਾ। ਆ ਭਾਜੀ ਕੀ ਆਈਟਮ ਹੈ?
ਜੇ ਤੇਈ ਪੈਨਾਸੋਨਿਕ ਦੀ ਹੈ ਜੀ ਵਾਸ਼ਿੰਗ ਮਸ਼ੀਨ। ਜਿਹਦੇ ਘਰ ਵਿਆਹ ਨਾ, ਪੰਜਾਹ ਹਜ਼ਾਰ ਚ ਦੋ ਲੱਖ ਦਾ ਕੱਪੜਾ ਦੇ ਦੂੰਗਾ, ਗਾਰੰਟੀ ਆਪਣੀ ਨਾਲ। ਐਦਾਂ ਦੀ ਵੈਰਾਈਟੀ ਤੁਹਾਨੂੰ ਕਿਤੇ ਨਹੀਂ ਮਿਲਣੀ, ਐਦਾਂ ਦੇ ਸੋਹਣੇ ਸੋਹਣੇ ਸੂਟ ਕਿਤੇ ਨਹੀਂ ਮਿਲਣੇ। ਆਹ ਪੈਂਟ ਸ਼ਰਟ ਚੱਕ ਲਓ ਸਮਰਾਟ ਦੀ, ਤੁਹਾਨੂੰ ਕਿੰਨੇ ਦੇਣੇ? ਢਾਈ ਸੌ ਰੁਪਏ ਦੀ। ਰਵਾਬ ਕੰਪਨੀ ਦਾ ਸੂਟ ਜਿਹੜਾ ਬਾਜ਼ਾਰ 'ਚ ਵਿਕਦਾ ਤੇਈ ਪਚਾਨਵੇਂ, ਆਪਾਂ ਤੁਹਾਨੂੰ ਦੇਣਾ ਪੰਜ ਸੌ ਸੱਤਰ ਰੁਪਏ ਦਾ। ਵੱਡੇ ਪਣੇ ਦਾ ਕੁੜਤਾ ਪਜਾਮਾ।
ਓਏ ਹੋਏ, ਮਜ਼ਾ ਆ ਗਿਆ।
ਉਹ ਭਾਜੀ, ਮਜ਼ਾ ਛੱਡੋ, ਜਿੰਨੇ ਪਾ ਲਿਆ ਉਹ ਤਾਂ ਪੂਰਾ ਸਵਾਦ 'ਚ ਰਹੂਗਾ।
ਮੈਨੂੰ ਕੱਟ ਕੇ ਦੇ ਦਿਓ।
ਉਹ ਭਾਜੀ, ਤੁਹਾਨੂੰ ਵੀ ਕਰ ਦਿੰਦੇ ਆ, ਤੁਸੀਂ ਕੀ ਗੱਲ ਕਰਦੇ ਹੋ ਭਾਜੀ। ਰੇਟ ਪਤਾ ਕੀ ਦੇਣਾ ਤੁਹਾਨੂੰ?
ਕੀ?
ਪੰਜ ਸੌ ਰੁਪਏ ਭਾਜੀ।
ਕੁੜਤਾ ਪਜਾਮਾ?
ਆ ਲਓ, ਰੰਗਦਾਰ ਚੈੱਕ ਕਰ ਲਓ, ਪੰਜ ਸੌ ਰੁਪਏ ਦਾ ਕੁੜਤਾ ਪਜਾਮਾ। ਕਾਟਨ ਦੇ ਚਿਕਨਕਾਰੀ ਦੇ ਸੂਟ, ਕਲਕੱਤੇ ਦੀ ਪਿਓਰ ਕੁਆਲਿਟੀ ਕਿੱਥੇ ਮਿਲਣ ਲੱਗੀ? ਤਲਵੰਡੀ ਸਾਬੋ ਦੇ ਵਿੱਚ।
ਕਿੰਨੇ ਦਾ ਪੈਣਾ ਸੂਟ ਹੁਣ ਇਹ?
ਉਹ ਭਾਜੀ, ਕੀ ਗੱਲਾਂ ਕਰਦੇ ਹੋ, ਬਾਜ਼ਾਰ ਵਾਲਿਆਂ ਨੇ ਨਾ ਬਹੁਤ ਲੁੱਟ ਪਾਈ ਹੋਈ ਆ। ਆਪਾਂ ਤੁਹਾਨੂੰ ਅੱਠ ਸੌ ਸੱਤਰ ਰੁਪਏ ਦਾ ਸੂਟ ਦੇ ਦਾਂਗੇ। ਜਿਹੜਾ ਦਸ ਹਜ਼ਾਰ ਰੁਪਏ ਸੋਚ ਕੇ ਆਵੇ, ਉਹ ਪੰਜਾਹ ਹਜ਼ਾਰ ਰੁਪਏ ਲੈ ਕੇ ਆਵੇ। ਇੰਨੇ ਸਸਤੇ ਸੂਟ ਮਿਲਨੇ ਆ ਇਹ ਵੀ ਰੱਖੜੀ ਤੇ।
ਭਾਜੀ, ਇਹ ਸਕੀਮ ਵੀ ਸਮਝਾ ਦਿਓ।
ਭਾਜੀ, ਕੁਛ ਨਹੀਂ ਕਰਨਾ, ਤਿੰਨ ਹਜ਼ਾਰ ਦੀ ਸ਼ਾਪਿੰਗ ਕਰਨੀ ਆ ਤੇ ਤੁਹਾਡਾ ਕੂਪਨ ਪੈ ਜਾਣਾ। ਕੂਪਨ ਪੈ ਜਾਣਾ, ਰੱਖੜੀ ਵਾਲੇ ਦਿਨ ਹੀ ਤੁਹਾਨੂੰ ਇਨਾਮ ਕੱਢ ਦੇਣੇ ਆ। ਜਿਹਦਾ ਲੱਕੀ ਡਰਾਅ ਨਿਕਲ ਗਿਆ, ਉਹ ਤਾਂ ਕਰੂਗਾ ਬੱਲੇ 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 ਬੱਲੇ। ਆ ਕਿੰਨਾ।